मां ਅਤੇ ਪੁੱਤਰ ਕਰਦੇ ਸੀ ਚਿੱਟੇ ਦਾ ਕਾਰੋਬਾਰ 750 ਗ੍ਰਾਮ ਹੈਰੋਇਨ ਸਮੇਤ ماں ਗ੍ਰਿਫਤਾਰ ਉੱਤਰਵਜਿੰਚ ਹੋਇਆ ਕਾਮਯਾਬਾਥਾਣਾ ਡੇਰਾ ਬਾਬਾ ਨਾਨਕ ਅਦੀਨ ਪਿੰਡ ਹਰਤੁਰਵਾਲ ਖੁਰਦ ਤੋਂ 750 ਗ੍ਰਾਮ ਹੈਰੋਇਨ ਸਮੇਤ ਇੱਕ ਹੋਰ ਤ ਨੂੰ ਗ੍ਰਿਫਤਾਰ ਕੀਤਾ ਹੈ। ਯਸ਼ਵੰਦੀ ਗੱਲਬਾਤ ਕਰਦੇ ਆ ਡੇਰਾ ਬਾਬਾ ਨਾਨਕ ਤੇ ਐਸਐਸਟ ਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਪਿੰਡ ਹਰਤੁਰਵਾਲ ਦਾ ਇੱਕ ਵਿਅਕਤੀ ਕਾਫੀ ਚਿੱਟਾ ਨਸ਼ਾ ਵੇਚਦਾ ਕੰਮ ਕਰ ਰਿਹਾ ਹੈ ਜਿਸ ਦੇ ਕੋਲ ਹਥਿਆਰ ਵੀ ਹਨ ਉਹਨਾਂ ਕਹਾ ਕਿ ਜਦ ਪੁਲਿਸ ਪਾਰਟੀ ਸਮੇਤ ਉਕਤ ਵਿਅਕਤੀ ਤੇ ਕਾਰ ਰੇਡ ਕੀਤੀ ਤਾਂ ਉਕਤ ਨੌਜਵਾਨ ਦੀ ਮਾਤਾ 750 ਗ੍ਰਾਮ ਹੈਰੋਇਨ ਬ੍ਰੰਮ ਥੁਈ ਹੈ ਉਹਨਾਂ ਦਾ ਸਾਇਕੀ ਪੁਲਿਸ ਵੱਲੋਂ ਉਪਤਮ ਮਾਪ ਉਤਰਪਨ ਨਸ਼ਾ ਐਕਟ ਦੀਆਂ 13ਵਾਂ ਤਹਿਤ ਮਕਦਮਾ ਦਰਜ ਕਰ ਲਿਆ ਹੈ ਦੂਸਰੇ ਭਗੌੜੇ ਨੌਜਵਾਨ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ ਇਹਨਾਂ ਇੱਕ ਸਾਨੂੰ ਇਨਫੋਰਮੇਸ਼ਨ ਆਈ ਹੀ ਕਿ ਹਰਦੋ ਹਰਦੋ ਵਾਲ ਦੇ ਵਿੱਚ ਨਾ ਇੱਕ ਘਰਵਾ ਰਾਕੀ ਉਹਦਾ ਲੜਕਾ ਜਿਹੜਾ ਨਾ ਉਹ ਹੈਰੋਨ ਵੇਚਦਾ ਤੇ ਉਹ ਨਜਾਇਜ਼ ਹਥਿਆਰ ਰੱਖਿਆ ਤੇ ਮੈਂ ਆਪਣੀ ਪੁਲਿਸ ਪਾਰਟੀ ਉਥੇ ਭੇਜੀ ਸੀ ਤੇ ਉਹ ਜਿਹੜਾ ਲੜਕਾ ਸੀ ਉਹ ਤੇ ਗਿਆ ਉਥੋਂ ਮੌਕੇ ਤੋਂ ਹੈ ਨਹੀਂ ਤੇ ਉਹਦੇ ਨਾਲ ਜਿਹੜੀ ਮਾਤਾ ਸੀ ਉਹਦੇ ਕੋਲੋਂ 750 ਗ੍ਰਾਮ ਹੈਰਨੋ ਬਰਾਮਦ ਹੋਈ ਆ ਤੇ ਮੌਕੇ ਤੇ ਹੀ ਮੁਕਦਮਾ ਦਰਜ ਕਰਕੇ ਮਾਨਯੋਗ ਡੀਐਸਪੀ ਸਾਹਿਬ ਜਿਹੜਾ ਡੇਰਾ ਬਾਬਾ ਨਾਨਕ ਲੱਗੇ ਹੋਏ ਨੇ ਉਹ ਵੀ ਮੌਕੇ ਤੇ ਆ ਕੇ ਹੈਵੀ ਰਿਕਵਰੀ ਕਰਕੇ ਉਹਨਾਂ ਦੀ ਹਾਜ਼ਰੀ ਵਿੱਚ ਮਕਦਮਾ ਜਿਹੜਾ ਵਾ 11 223 25 21685 ਦੇ ਤਹਿਤ ਦਰਜ ਕਰ ਲਿਆ ਗਿਆ ਵਾ ਬਾਕੀ ਜਿਹੜੇ ਇਹਦੇ ਲਿੰਕ ਹੈਗੇ ਆ ਜਿੱਥੇ-ਜਿੱਥੇ ਵੀ ਹੈਗੇ ਆ ਉਹਨਾਂ ਨੂੰ ਉਹਦਾ ਪਤਾ ਕਰਕੇ ਜਿਹੜੇ-ਜਿਹੜੇ ਵੀ ਇਸ ਕੰਮ ਦੇ ਵਿੱਚ ਹੋਰ ਆਉਣਗੇ ਉਹਨਾਂ ਤੇ ਵੀ ਰਾਜੀ ਹੈਗੀ ਆ ਉਹਨੂੰ ਅਰੈਸਟ ਕਰ ਲਿਆ ਮੌਕੇ ਤੋਂ ਬਾਕੀ ਉਹਦੀ ਪੁੱਤ ਗਏ ਸੀ ਤੇ ਉਹਦਾ ਬੇਟਾ ਉਹ ਵੀ ਨਾਮਜਦਵਾ ਤੇ ਉਹਨੂੰ ਅਰੈਸਟ ਕਰਨ ਵਾਸਤੇ ਰਿਪੋਰਟ ਕਰ ਰਹੇ ਸਰ ਘਰ ਦੇ ਬਾਹਰ ਨਾ ਉਹਦੇ ਘਰ ਦੇ ਬਾਹਰ ਵਾਲ ਇੱਕ ਟਰਾਂਸਫਰਮ ਜਾਈ ਉੱਥੇ ਉਹ ਖੜੇ ਸੀ ਉੱਥੇ ਉਹਨਾਂ ਨੂੰ ਕਾਬੂ ਕਰਕੇ ਰਿਕਵਰੀ ਹੋਈ ਇਹ ਸਰ ਉਹ ਦੋਸਤ ਕੋਈ ਕਹਿ ਨਹੀਂ ਸਕਦੇ ਪਰ ਸਾਨੂੰ ਤੇ ਇਨਫੋਰਮੇਸ਼ਨ ਮਿਲੀ ਆਹੀ ਗਏ ਆ ਤੇ ਰਿਕਵਰੀ ਹੋਈ ਆ ਪਰ ਪਤਾ ਲੱਗਾ ਪਿੰਡ ਦੇ ਵਿੱਚ ਕੁਰੀਆ ਵੀ ਇਹ ਕਾਫੀ ਜਰਤੂਨ ਕਰ ਰਹੇ ਆ ਕੰਮ ਇਹ ਇਸ ਦੌਰਾਨ ਜਦੋਂ ਉਹਦਾ ਬੇਟਾ ਪੜ੍ਹਿਆ ਜਾਊਗਾ ਨਾ ਉਦੋਂ ਫਿਰ ਲਵਾਂਗੇ ਕੁਝ ਕੁਛ ਵੀ ਇਹਨੇ ਕਿੱਥੋਂ ਲਿਆਂਦੀ ਆ ਕੀ ਆ ਉਹ ਇਹਨਾਂ ਕੰਮ ਜਿਹੜਾ ਵਾ ਤਫ਼ਤੀਸ਼ ਦੇ ਵਿੱਚ ਜੋ ਹੀ ਆਊਗਾ ਉਹ ਦੇਖ ਲਾਂਗੇ ਅਜ ਜਿਹੜੇ ਇਹੋ ਜਿਹੇ ਨਸ਼ਾ ਤਸ਼ੱਦਦ ਰਹਿ ਗਏ ਉਹਨਾਂ ਨੂੰ ਫੜਨ ਵਾਸਤੇ ਵੱਤ ਵੱਦ ਪ੍ਰਾਲੇ ਕਰ ਰਹੇ ਆ ਤੇ ਬਾਕੀ ਸਾਡੀ ਜਾਰੀ ਹੈ ਕੋਸ਼ਿਸ਼ ਇਹੋ ਜਿਹੇ ਨਸ਼ਾ ਸਮਾਜ ਨੂੰ ਕਾਬੂ ਕਰਨ ਵਾਲਾ